ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Dior ਅਤੇ Armani ਵਰਗੇ ਢਾਈ ਢਾਈ ਲੱਖ ਰੁਪਏ ਦੇ ਵਿੱਚ ਵਿਕਣ ਵਾਲੇ ਬੈਗ ਅਸਲ ਦੇ ਵਿੱਚ ਕਿੰਨੀ ਕੀਮਤ ਵਿੱਚ ਬਣ ਕੇ ਤਿਆਰ ਹੁੰਦੇ ਨੇ। ਇਸ ਬਾਰੇ ਤਾਂ ਚਲੋ ਬਾਅਦ ਵਿੱਚ ਗੱਲ ਕਰਦੇ ਹਾਂ, ਪਰ ਜਿੱਥੇ ਇਹ ਬਣ ਕੇ ਤਿਆਰ ਹੁੰਦੇ ਨੇ, ਪਹਿਲਾਂ ਉੱਥੋਂ ਦੀਆਂ ਫੈਕਟਰੀਆਂ ਦੇ ਹਾਲਾਤਾਂ ਦੇ ਉੱਤੇ ਇੱਕ ਵਾਰ ਝਲਕ ਜ਼ਰੂਰ ਮਾਰ ਲਓ। ਇਟਲੀ ਦੇ ਆਫੀਸਰਸ Dior ਅਤੇ Armani ਦੀਆਂ ਫੈਕਟਰੀਆਂ ਦੇ ਵਿੱਚ ਛਾਪਾ ਮਾਰਦੇ ਨੇ ਉੱਥੋਂ ਦੇ ਲੇਬਰਸ ਦੀ ਵਰਕਿੰਗ ਕੰਡੀਸ਼ਨ ਚੈੱਕ ਕਰਨ ਦੇ ਲਈ, ਤਾਂ ਪਤਾ ਚੱਲਦਾ ਹੈ ਕਿ ਇਹੋ ਜਿਹੀਆਂ ਵੱਡੀਆਂ ਫੈਕਟਰੀਜ਼ ਦੇ ਵਿੱਚ ਵਰਕਰਸ ਨੂੰ ਧੱਕੇ ਨਾਲ ਖਾਣ ਅਤੇ ਉੱਥੇ ਹੀ ਸੌਣ ਵਾਸਤੇ ਕਿਹਾ ਜਾਂਦਾ ਹੈ। ਇੱਥੋਂ ਤੱਕ ਕਿ ਮਸ਼ੀਨਾਂ ਵਿੱਚ ਲੱਗੇ ਹੋਏ ਸੇਫਟੀ ਡਿਵਾਈਸਸ ਤੱਕ ਹਟਾ ਦਿੱਤੇ ਗਏ ਤਾਂ ਜੋ ਵਰਕਰਸ ਜ਼ਿਆਦਾ ਸਪੀਡ ਦੇ ਨਾਲ ਕੰਮ ਕਰ ਸਕਣ। ਇਹਨਾਂ ਵਰਕਰਸ ਦੇ ਵਿੱਚ ਕਈ ਇਲੀਗਲ ਇਮੀਗ੍ਰੈਂਟਸ ਵੀ ਸੀ, ਜਿਨ੍ਹਾਂ ਤੋਂ ਹੋਰ ਜ਼ਿਆਦਾ ਸਖਤੀ ਦੇ ਨਾਲ ਕੰਮ ਕਰਵਾਇਆ ਜਾਂਦਾ ਸੀ, ਤੇ ਇਹ ਸਭ ਇਸੇ ਲਈ ਕਰਵਾਇਆ ਜਾਂਦਾ ਸੀ ਤਾਂ ਕਿ ਬੈਗਾਂ ਦੀ ਬਣਨ ਦੀ ਕੀਮਤ ਘੱਟ ਆਏ ਤੇ ਕੰਪਨੀ ਨੂੰ ਵਧੇਰਾ ਮੁਨਾਫਾ ਹੋਏ। ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਬੈਗ ਨੂੰ ਬਣਾਉਣ ਦੀ ਅਸਲ ਕੀਮਤ ਕਿੰਨੀ ਆਉਂਦੀ ਹੈ। Dior ਦਾ ਬੈਗ ਜਿਸ ਦੀ ਕੀਮਤ ਢਾਈ ਲੱਖ ਤੱਕ ਹੁੰਦੀ ਹੈ, ਉਸ ਨੂੰ ਬਣਾਉਣ ਦੀ ਕੀਮਤ ਛਿਆਲੀ ਸੌ ਤੱਕ ਪੈਂਦੀ ਹੈ। ਅਸਲ ਕੋਸਟ ਤੋਂ ਸੈਲਿੰਗ ਪ੍ਰਾਈਸ ਤੱਕ ਇਹ ਇੱਕ ਬਹੁਤ ਹੀ ਵੱਡਾ ਮਾਰਜਨ ਹੈ। Armani ਦੀਆਂ ਫੈਕਟਰੀਆਂ ਵਿੱਚ ਵੀ ਸੇਮ ਹਾਲ ਦੇਖਣ ਨੂੰ ਮਿਲਿਆ। ਇੱਥੇ ਅੱਠ ਹਜ਼ਾਰ ਰੁਪਏ ਦੇ ਵਿੱਚ ਬਣਨ ਵਾਲਾ ਬੈਗ ਇੱਕ ਲੱਖ ਪਚਵੰਜਾ ਹਜ਼ਾਰ ਤੱਕ ਵਿਕਦਾ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ Gyan da Srot।